ਮੇਥੀ ਖਾਣ ਦੇ ਗੁਣਕਾਰੀ ਫਾਇਦੇ ਤੁਸੀਂ ਸ਼ਾਇਦ ਹੀ ਜਾਣਦੇ ਹੋਵੋਗੇ। ਦਰਅਸਲ ਮੇਥੀ, ਪਾਣੀ ਦੇ ਵਿੱਚ ਮੇਥੀ ਨੂੰ ਭਿਓ ਕੇ ਤੁਸੀਂ ਇਸ ਤਰੀਕੇ ਦੇ ਨਾਲ ਜੇਕਰ ਇਹਦਾ ਸੇਵਨ ਕਰਦੇ ਹੋ, ਤੁਹਾਡੀ ਕਬਜ਼ ਵੀ ਠੀਕ ਹੋਵੇਗੀ ਤੇ ਨਾਲ ਤੁਹਾਡਾ ਭਾਰ ਵੀ ਘਟੇਗਾ ਤੇ ਬਹੁਤ ਸਾਰੀਆਂ ਸਮੱਸਿਆਵਾਂ ਤੋਂ, ਪੇਟ ਦੀਆਂ ਖਾਸ ਕਰਕੇ ਸਮੱਸਿਆਵਾਂ ਤੋਂ ਤੁਹਾਨੂੰ ਰਾਹਤ ਮਿਲੇਗੀ। ਅਕਸਰ ਤੁਸੀਂ ਸੁਣਿਆ ਹੋਵੇਗਾ, ਬਜ਼ੁਰਗ ਇਹ ਅਕਸਰ ਕਹਿੰਦੇ ਹੁੰਦੇ ਸੀਗੇ, ਜਦੋਂ ਤਬੀਅਤ ਖਰਾਬ ਹੁੰਦੀ ਸੀਗੀ ਤਾਂ ਮੇਥੀ ਦੀ ਵਰਤੋਂ ਕਰਦੇ ਸੀਗੇ। ਮੇਥੀ ਦੀ ਵਰਤੋਂ ਕਿਸ ਤਰੀਕੇ ਦੇ ਨਾਲ ਕਰਦੇ ਸੀਗੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਅ, ਮੇਥੀ ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਸੇ ਕਰਕੇ ਬਜ਼ੁਰਗ ਅਜੇ ਵੀ ਇਸ ਦੀ ਵਰਤੋਂ ਉਦੋਂ ਕਰਦੇ ਨੇ ਜਦੋਂ ਉਹਨਾਂ ਦੀ ਸਿਹਤ ਖਰਾਬ ਹੁੰਦੀ ਹੈ। ਆਓ ਅਸੀਂ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇਸ ਬਾਰੇ ਕਿ ਦੱਸਦੇ ਕਿ ਏ why you general ਦੇ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਦੇ ਵਿੱਚ ਪਾਇਆ ਗਿਆ ਹੈਗਾ ਕਿ ਟਾਈਪ ਟੂ ਡਾਇਬੀਟੀਜ਼ ਵਾਲੇ ਲੋਕ ਜਿਨ੍ਹਾਂ ਨੇ ਸੱਠ ਦਿਨਾਂ ਤੱਕ ਰੋਜ਼ਾਨਾ ਦਸ ਗ੍ਰਾਮ ਭਿੱਜੀ ਮੇਥੀ ਦਾ ਸੇਵਨ ਕੀਤਾ ਹੈ, ਉਹਨਾਂ ਦੀ ਫਾਸਟਿੰਗ ਬਲੱਡ ਸ਼ੂਗਰ ਦੇ ਵਿੱਚ ਕਾਫੀ ਗਿਰਾਵਟ ਆਈ ਹੈ। ਧਿਆਨ ਨਾਲ ਜ਼ਰੂਰ ਸੁਣਿਓ, ਸਵੇਰੇ ਸਵੇਰੇ ਜੇਕਰ ਭਿੱਜੀ ਹੋਈ ਮੇਥੀ ਦੇ ਦਾਣੇ ਚਬਾਉਣ ਦੇ ਨਾਲ ਬਹੁਤ ਸਾਰੇ ਫਾਇਦੇ ਮਿਲਦੇ ਨੇ। ਬਲੱਡ ਸ਼ੂਗਰ ਕੰਟਰੋਲ ਦੇ ਕਰਨ ਤੋਂ ਲੈ ਕੇ ਸੋਜ ਨੂੰ ਘਟਾਉਣ ਅਤੇ ਵਾਲਾਂ ਦੀ ਸਿਹਤ ਨੂੰ ਬਿਹਤਰ ਬਣਾਉਣ ਤੱਕ ਮਦਦਗਾਰ ਕਰਦੇ ਨੇ। ਤਾਂ ਭਿੱਜੀ ਹੋਈ ਮੇਥੀ ਦੇ ਫਾਇਦੇ ਕੀ ਹੋ ਸਕਦੇ ਨੇ? ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਜਦੋਂ ਮੇਥੀ ਭਿਓ ਕੇ ਖਾਣ ਦੇ ਨਾਲ ਕੀ ਹੁੰਦਾ ਹੈ। ਤਾਂ ਮੇਥੀ ਦੇ ਬੀਜਾਂ ਨੂੰ ਭਿਉਣ ਦੇ ਨਾਲ ਸਖਤ ਛਿਲਕਾ ਨਰਮ ਹੋ ਜਾਂਦਾ ਹੈ। ਅੰਦਰ ਮੌਜੂਦ ਘੁਲਣਸ਼ੀਲ ਫਾਈਬਰ ਅਮ, ਜੋ ਕਿ ਅਮੀਨੋ ਐਸਿਡ ਅਤੇ ਐਂਟੀਆਕਸੀਡੈਂਟ ਆਸਾਨੀ ਦੇ ਨਾਲ ਨਿਕਲ ਜਾਂਦੇ ਨੇ। ਇਸ ਦੇ ਨਾਲ ਮੇਥੀ ਦੇ ਬੀਜ ਪੇਟ ਦੇ ਲਈ ਹਲਕੇ ਹੋ ਜਾਂਦੇ ਨੇ, ਪੌਸ਼ਟਿਕ ਤੱਤ ਤੇਜ਼ੀ ਦੇ ਨਾਲ ਸੋਖ ਜਾਂਦੇ ਨੇ ਅਤੇ ਬੀਜਾਂ ਨੂੰ ਚਬਾਉਣਾ ਆਸਾਨ ਹੁੰਦਾ ਹੈ। ਤਾਂ ਇੱਕ ਦੋ ਅ, ਜੋ ਕਿ ਦੱਸ ਦਈਏ ਕਿ ਇੱਕ ਦੋ ਚਮਚ ਮੇਥੀ ਦੇ ਬੀਜਾਂ ਨੂੰ ਇੱਕ ਛੋਟੇ ਕਟੋਰੇ ਦੇ ਵਿੱਚ ਪਾਣੀ ਪਾ ਕੇ ਭਿਓ ਦਿਓ। ਜੇਕਰ ਸਵਾਦ ਤੇਜ਼ ਲੱਗੇ ਤਾਂ ਇਸ ਨੂੰ ਕੋਸੇ ਪਾਣੀ ਜਾਂ ਫਿਰ ਥੋੜਾ ਜਿਹਾ ਸ਼ਹਿਦ ਨਾਲ ਮਿਲਾ ਕੇ ਖਾ ਸਕਦੇ ਹੋ। ਧਿਆਨ ਰੱਖੋ ਕਿ ਦੋ ਚਮਚ ਤੋਂ ਵੱਧ ਨਾ ਖਾਓ, ਕਿਉਂਕਿ ਜ਼ਿਆਦਾ ਫਾਈਬਰ ਪੇਟ ਖਰਾਬ ਕਰ ਸਕਦਾ ਹੈ। ਸਵੇਰੇ ਖਾਲੀ ਪੇਟ ਬੀਜਾਂ ਨੂੰ ਖਾਓ, ਚੰਗੀ ਤਰ੍ਹਾਂ ਚਬਾਓ ਅਤੇ ਬਾਕੀ ਪਾਣੀ ਦੇ ਵਿੱਚ ਪਿਓ। ਤਾਂ ਜ਼ਿਆਦਾਤਰ ਲੋਕ ਪੇਟ ਦੀਆਂ ਸਮੱਸਿਆਵਾਂ ਦੇ ਇਲਾਜ ਦੇ ਲਈ ਮੇਥੀ ਦਾ ਸੇਵਨ ਕਰਦੇ ਨੇ। ਮੇਥੀ ਦੇ ਵਿੱਚ ਘੁਲਣਸ਼ੀਲ ਫਾਈਬਰ ਪਾਣੀ ਨੂੰ ਸੋਖ ਲੈਂਦਾ ਹੈ ਅਤੇ ਇੱਕ ਜੈਲ ਬਣਾਉਂਦਾ ਹੈ, ਜਿਸ ਦੇ ਨਾਲ ਇਸ ਨੂੰ ਪਚਣਾ ਆਸਾਨ ਹੋ ਜਾਂਦਾ ਹੈ। ਨਿਯਮਤ ਸੇਵਨ ਕਬਜ਼ ਤੋਂ ਰਾਹਤ ਪਾਉਂਦਾ ਹੈ, ਦਿਲ ਦੇ ਵਿੱਚ ਜਲਨ ਘਟਾਉਂਦਾ ਹੈ, ਪੇਟ ਫੁੱਲਣ ਤੋਂ ਅ, ਜੋ ਕਿ ਘਟਾਉਣ ਤੋਂ ਲੈ ਕੇ ਸਵੇਰ ਦੇ ਐਸਿਡਿਟੀ ਨੂੰ ਸ਼ਾਂਤ ਕਰਨ ਦੇ ਵਿੱਚ ਕਾਫੀ ਮਦਦ ਕਰਦਾ ਹੈ। ਇਹ ਆਦਤ ਉਹਨਾਂ ਲੋਕਾਂ ਦੇ ਲਈ ਖਾਸ ਤੌਰ ਦੇ ਉੱਤੇ ਫਾਇਦੇਮੰਦ ਹੈ ਜਿਨ੍ਹਾਂ ਨੂੰ ਖਾਣਾ ਭਾਰੀ ਲੱਗਦਾ ਹੈ ਜਾਂ ਫਿਰ ਪੇਟ ਖਰਾਬ ਹੁੰਦਾ ਹੈ। ਇਸ ਦੇ ਲਈ ਮੇਥੀ ਭਿਓ ਕੇ ਖਾਣ ਦੇ ਨਾਲ ਸਵੇਰੇ ਪੇਟ ਹਲਕਾ ਅਤੇ ਆਰਾਮਦਾਇਕ ਮਹਿਸੂਸ ਹੁੰਦਾ ਹੈ। ਮੇਥੀ ਦੇ ਸਭ ਤੋਂ ਮਹੱਤਵਪੂਰਨ ਫਾਇਦਿਆਂ ਦੇ ਵਿੱਚੋਂ ਇੱਕ ਹੈ ਬਲੱਡ ਸ਼ੂਗਰ ਦਾ ਸੰਤੁਲਿਤ ਬਣਾਈ ਰੱਖਣਾ। ਜੇਕਰ ਤੁਹਾਡੇ ਬਲੱਡ ਸ਼ੂਗਰ ਦੀ ਕੋਈ ਸਮੱਸਿਆ ਹੈ ਤਾਂ ਤੁਸੀਂ ਮੇਥੀ ਦੇ ਦਾਣੇ ਜ਼ਰੂਰ ਖਾਓ। ਮੇਥੀ ਅ, ਜੋ ਕਿ ਭਿੱਜੀ ਮੇਥੀ ਤੋਂ ਜੋ ਕਿ ਗਲੈਕਟੋਮੈਨਨ ਫਾਈਬਰ ਕਾਰਬੋਹਾਈਡਰੇਟ ਦੇ ਪਾਚਨ ਨੂੰ ਹੌਲੀ ਕਰਦਾ ਹੈ, ਅਚਾਨਕ ਸ਼ੂਗਰ ਦੇ ਵਾਧੇ ਨੂੰ ਰੋਕਦਾ ਹੈ। ਜੇਕਰ ਤੁਸੀਂ ਭਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਭਿੱਜੀ ਹੋਈ ਮੇਥੀ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਮਹਿਸੂਸ ਕਰਨ ਅਤੇ ਸਨੈਕਿੰਗ ਘਟਾਉਣ ਅਤੇ ਭੁੱਖ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਕਰ ਸਕਦੀ ਹੈ। ਇਸ ਤੋਂ ਇਲਾਵਾ ਇੱਕ ਸਿਹਤਮੰਦ ਪਾਚਨ ਪ੍ਰਣਾਲੀ ਮੈਟਾਬੋਲਿਜ਼ਮ ਨੂੰ ਵੀ ਬਿਹਤਰ ਬਣਾਉਂਦੀ ਹੈ। ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।